ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ hand work ਦੇ ਸੂਟ। ਪਿਓਰ hand work ਰਹੇਗਾ ਜੀ, ਦੇਖ ਸਕਦੇ ਹੋ। ਘੇਰੇ ਤੇ ਇਦਾਂ ਵੇਲ ਬਣੀ ਹੋਈ ਹੈ ਜੀ ਬੜੀ ਸੋਹਣੀ। ਨਾਲ ਹੈਗੇ ਇਹਦੇ ਚਾਕ ਰੈਡੀ ਕੀਤੇ ਗਏ ਹੈ ਜੀ। ਇਹਨਾਂ ਤੁਸੀਂ ਸ਼ਾਰਟ ਚਾਕਾਂ ਵਾਲੀ ਸ਼ਰਟ ਵੀ ਇਹਨੂੰ ਬਣਾ ਸਕਦੇ ਹੋ, ਲੌਂਗ ਵੀ ਬਣਾ ਸਕਦੇ ਹੋ। ਇਹ ਰਹੇਗਾ ਜੀ ਚਾਕਾਂ ਦਾ ਵਰਕ, hand work ਦੇਖ ਸਕਦੇ ਹੋ। ਵਿੱਚ ਮੋਤੀ, ਕਟਦਾਨਾ, ਦਬਕਾ ਸਭ ਕੁਝ ਯੂਜ਼ ਕੀਤਾ ਹੋਇਆ। ਪਿਓਰ ਪ੍ਰੋਪਰ hand work ਹੈ ਜੀ, ਮਸ਼ੀਨ ਵਰਕ ਨਹੀਂ ਹੈਗਾ। ਪ੍ਰੋਪਰ ਹੈਂਡ ਹੈ ਜੀ, 1% ਵੀ ਕੁਝ ਵੀ ਇਹਦੇ ਵਿੱਚ ਮਸ਼ੀਨ ਦਾ ਨਹੀਂ ਉਹ ਬਣਿਆ ਹੋਇਆ। ਸ਼ਰਟ ਦਾ ਘੇਰਾ ਬਣਿਆ ਹੋਇਆ ਜੀ, ਚਾਕ ਬਣੇ ਹੋਏ ਆ। ਸਾਰੀ ਸ਼ਰਟ ਦੇ ਵਿੱਚ ਇਦਾਂ ਜਿਹੜਾ ਆਏਗਾ ਡਾਟਸ ਲੱਗੇ ਹੋਣਗੇ ਤੇ ਨੈਕ ਰੈਡੀ ਹੋਇਆ ਹੋਇਆ ਜੀ। ਬਹੁਤ ਸੋਹਣਾ ਨੈਕ ਬਣਿਆ ਜੀ, ਨੈਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ, ਬੜੀ ਫਿਨਿਸ਼ਿੰਗ ਨਾਲ ਬਣਾਇਆ ਜੀ ਕਾਰੀਗਰ ਨੇ। ਇਸ ਤੋਂ ਬਾਅਦ ਬਣੀਆਂ ਹੋਈਆਂ ਜੀ ਇਹਦੀ ਬਾਜੂ। ਬਾਜੂ ਦਾ ਵੀ ਕੰਮ ਕਾਫੀ ਹੈਵੀ ਹੋਇਆ। ਬਾਜੂ ਵੀ ਦੇਖ ਸਕਦੇ ਹੋ, ਬਹੁਤ ਹੈਵੀ ਕੰਮ ਜਿਹੜਾ ਬਾਜੂ ਦਾ ਬਣਿਆ ਹੋਇਆ ਜੀ। ਬਾਜੂ ਵੀ ਦੋਨੋਂ ਰੈਡੀ ਹੋ ਗਈਆਂ ਔਰ ਨਾਲ ਇਹਦੀ ਬਾਟਮ ਆਏਗੀ, ਪਲੇਨ ਆਏਗੀ ਜੀ, ਸੇਮ ਕਲਰ ਦੀ, ਰਾਇਲ ਬਲੂ ਕਲਰ ਹੋਊਗਾ ਜੀ। ਔਰ ਦੁਪੱਟਾ ਆਊਗਾ ਜੀ ਆਪਣਾ ਔਰਗੈਂਜ਼ਾ ਦਾ ਲੇਸ ਵਾਲਾ, ਜਿਹੜਾ ਸਿੰਪਲ ਲੇਸ ਵਾਲਾ ਦੁਪੱਟਾ ਇਹਦੇ ਨਾਲ ਰੈਡੀ ਹੋਇਆ ਜੀ। ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ 3290 ਰੁਪਏ। ਸਿਰਫ 3290 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ hand work ਦਾ ਮਿਲ ਜੂਗਾ ਜੀ। ਅਗਰ ਇੰਨੇ ਦੇ ਵਿੱਚ ਵਰਕ ਵੀ ਨਹੀਂ ਹੁੰਦਾ, ਅਗਰ ਤੁਸੀਂ ਵਰਕ ਕਰਾਉਣਾ ਚਾਹੋਗੇ। ਇੱਕ ਆਪਣੇ ਕੋਲ ਆਇਆ ਜੀ ਇਹਦੇ ਵਿੱਚ ਰੈੱਡ ਕਲਰ, ਰਾਇਲ ਬਲੂ ਇੱਕੋ ਹੀ ਸਿੰਗਲ ਪੀਸ ਹੈ ਜੀ ਆਪਣੇ ਕੋਲੇ ਰੈੱਡ ਕਲਰ ਦੇ ਵਿੱਚ। ਇਹ ਦੇਖ ਸਕਦੇ ਹੋ ਤੁਸੀਂ, ਬੜਾ ਸੋਹਣਾ ਇਹਦਾ ਵੀ ਵਰਕ, ਬਹੁਤ ਹੀ ਜ਼ਿਆਦਾ ਸੋਹਣਾ ਤੇ ਸੁਪੀਰੀਅਰ ਕੁਆਲਿਟੀ ਦਾ ਕੰਮ ਹੋਇਆ ਜੀ ਸਾਰਾ। ਬਹੁਤ ਅੱਛਾ ਕੰਮ ਹੋਇਆ ਜੀ। ਨਾਲ ਇਹਦੇ ਜਿਹੜੇ ਬਾਜੂ ਰੈਡੀ ਕੀਤੀ ਗਈ ਹੈ, ਨੈਕ ਰੈਡੀ ਕੀਤੀ ਗਈ ਆ। ਇਹਦੇ ਨਾਲ ਵੀ ਜਿਹੜੀ ਬਾਟਮ ਆਊਗੀ ਪਲੇਨ ਆਊਗੀ, ਦੁਪੱਟਾ ਆਊਗਾ ਜੀ ਸਿੰਪਲ ਲੇਸ ਵਾਲਾ ਆਊਗਾ, ਗੋਟੇ ਵਾਲਾ। ਔਰਗੈਂਜ਼ਾ ਦਾ ਸ਼ਰਟ ਹੈ ਜੀ, ਔਰਗੈਂਜ਼ਾ ਦਾ ਹੀ ਦੁਪੱਟਾ ਹੈ। ਬਾਟਮ ਰਹੂਗੀ ਜੀ ਆਬੂ ਤਾਈ ਸਟੱਫ ਦੇ ਵਿੱਚ ਦੋਨੇ ਸੂਟਾਂ ਦੀ। ਇਹਦੇ ਵਿੱਚ ਰੈੱਡ ਦੇ ਵਿੱਚ ਆਪਾਂ ਨੂੰ ਦੋ ਕਲਰ ਵੀ ਤੁਹਾਨੂੰ ਮਿਲ ਸਕਦੇ ਆ। ਦੋ ਕਲਰ ਤੁਸੀਂ ਰੈੱਡ ਦੇ ਲੈ ਸਕਦੇ ਹੋ ਸਾਡੇ ਤੋਂ। ਇੱਕ ਕਲਰ ਆਪਾਂ ਨੂੰ ਰਾਇਲ ਬਲੂ ਦਾ ਮਿਲ ਸਕਦਾ ਜੀ। ਬਾਟਮ ਇਹਦੀ ਵੀ ਆਬੂ ਤਾਈ ਦੀ ਆਏਗੀ। ਸ਼ਰਟ ਔਰ ਦੁਪੱਟਾ ਜਿਹੜਾ ਆਏਗਾ ਜੀ ਔਰਗੈਂਜ਼ਾ ਸਟੱਫ ਦਾ ਆਏਗਾ। ਅੱਜ ਦੀ ਵੀਡੀਓ ਜਿਹੜੀ ਰਹੇਗੀ ਜੀ hand work ਤੇ ਰਹੇਗੀ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਆਰਡਰ ਕਰਨਾ ਚਾਹੁੰਦੇ ਹੋ ਜੀ, ਸਕਰੀਨਸ਼ਾਟ ਭੇਜ ਕੇ ਨੰਬਰ ਨੀਚੇ ਚੱਲ ਰਿਹਾ ਜੀ, ਉਸੇ ਨੰਬਰ ਤੇ ਕੰਟੈਕਟ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਧੰਨਵਾਦ ਜੀ।